ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਪੰਜਾਬ ਮਾਈਨਿੰਗ ਦਾ ਗੜ੍ਹ ਹੈ ਤੇ ਮਾਈਨਿੰਗ ਦੇ ਗੜ੍ਹ ਦੇ ਵਿੱਚੋਂ ਗੱਲ ਕਰੀਏ, ਪਠਾਨਕੋਟ ਦਾ ਏਰੀਆ ਪੁੱਟਣ ਤੋਂ ਬਾਅਦ, ਰਾਵੀ ਦਰਿਆ ਦੇ ਨਾਲ ਲੱਗਦਾ ਸਾਰਾ ਖੇਤਰ ਤਬਾਹ ਕਰਨ ਤੋਂ ਬਾਅਦ ਚੱਕੀ ਪੁਲ ਟੁੱਟਣ ਦੀ ਕਗਾਰ ਦੇ ਉੱਪਰ ਹੈ। ਉਹਦੇ ਤੋਂ ਬਾਅਦ ਸਾਡਾ ਕੰਢੀ ਦਾ ਖੇਤਰ, ਬਿਆਸ ਦਰਿਆ ਦੇ ਨਾਲ ਲੱਗਦਾ ਹੋਇਆ ਸਾਰਾ ਇਲਾਕਾ, ਥੱਲੇ ਵਾਹੀਯੋਗ ਜ਼ਮੀਨਾਂ ਤੇ ਉੱਪਰ ਸਵਾਂ ਦਰਿਆ, ਜਿਹੜਾ ਬਿਲਕੁਲ ਬਿਆਸ ਦਰਿਆ ਦੇ ਉੱਪਰ ਆਪਾਂ ਕਹਿ ਲਈਏ, ਤੇ ਉਹ ਸਵਾਂ ਦਰਿਆ ਵੀ ਲਗਾਤਾਰ ਇੰਨੀ ਕੁ ਬੁਰੀ ਬਰੂਟਲ ਤਰੀਕੇ ਦੇ ਨਾਲ ਪੱਟਿਆ ਜਾ ਰਿਹਾ ਜਿਹੜਾ ਦੱਸਿਆ ਨਹੀਂ ਜਾ ਸਕਦਾ ਹੈ। ਅਸੀਂ ਇੱਕ ਪਿੰਡ ਦੇ ਵਿੱਚ ਖੜੇ ਆ ਜਿਹੜਾ ਤਲਵਾੜੇ ਤੋਂ ਬਿਲਕੁਲ ਉੱਪਰ ਹੈ। ਸਾਡੇ ਨਾਲ ਹੀ ਇੱਕ ਨੈਸ਼ਨਲ ਹਾਈਵੇ ਜਾਂਦਾ ਹੈ ਜਿਹੜਾ ਕਹਿ ਲਈਏ ਵੀ ਮੁਕੇਰੀਆਂ ਨੂੰ ਚੰਡੀਗੜ੍ਹ, ਦਿੱਲੀ ਤੱਕ ਜੋੜਦਾ ਹੈ, ਤੇ ਉਹਦੇ ਨਾਲ ਨਾਲ ਸਵਾਂ ਦਰਿਆ ਜਿਹੜਾ ਨਾਲ ਲੱਗਦਾ ਹੈ। ਇੰਨੀ ਕੁ ਬੁਰੀ ਤਰੀਕੇ ਦੇ ਨਾਲ ਇੱਥੇ ਮਾਈਨਿੰਗ ਚੱਲੀ ਹੋਈ ਹੈ, ਮੈਨੂੰ ਲੱਗਦਾ ਵੀ ਜੇ ਮਾਈਨਿੰਗ ਚੱਲੀ ਰਹੀ, ਇਹ ਇਲਾਕਾ ਤਬਾਹ ਹੋ ਜਾਣਾ ਹੈ, ਇੱਥੇ ਕੋਈ ਰਹਿਣਾ ਹੀ ਮੁਸ਼ਕਲ ਹੋ ਜਾਣਾ ਹੈ। ਕੀ ਕਰਦੇ ਆ ਇੱਥੋਂ ਦੇ ਲੀਡਰ, ਕੀ ਕਰਦੀ ਹੈ ਸਰਕਾਰ, ਕੀ ਕਰਦੀ ਹੈ ਇੱਥੋਂ ਦੀ ਬਿਊਰੋਕ੍ਰੇਸੀ? ਅਸੀਂ ਲੋਕਲ ਬਸ਼ਿੰਦਿਆਂ ਨਾਲ ਗੱਲ ਕਰਾਂਗੇ। ਮੇਰੇ ਨਾਲ ਮਨੋਜ ਜੀ ਹੈ ਜਿਹੜੇ ਇਸ ਪਿੰਡ ਦੇ ਬਸ਼ਿੰਦੇ ਆ। ਮਨੋਜ ਜੀ, ਅ, ਇਹ ਮਾਈਨਿੰਗ ਕਿੰਨੇ ਕੁ ਦਿਨਾਂ ਦੀ ਇਹ ਚੱਲੀ ਹੋਈ ਹੈ ਇੱਥੇ?
ਇਹ ਮੇਰਾ ਕੱਲ ਸਰ ਕੋਈ ਪੰਦਰਾਂ ਵੀਹ ਦਿਨਾਂ ਤੋਂ ਮਤਲਬ ਲਗਾਤਾਰ ਚੱਲਦੀ ਪਈ ਹੈ, ਤੇ ਜਿੱਦਾਂ ਅਸੀਂ ਦਿਨ ਨੂੰ ਇੱਥੇ ਵਿਜ਼ਿਟ ਕਰਨ ਵੀ ਆਉਂਦੇ ਆ ਤੇ ਦਿਨ ਨੂੰ ਇੱਥੇ ਕੋਈ ਮਾਈਨਿੰਗ ਨਹੀਂ ਹੁੰਦੀ।
ਹਾਂ। ਹੂੰ ਪਿੰਡ ਕਿਹੜਾ ਹੈ?
ਪਿੰਡ ਭਲਾੜ। ਭਲਾੜ ਦੀ ਇਹ ਪੰਚਾਇਤੀ ਜ਼ਮੀਨ ਹੈ ਤੇ ਖਸਰਾ ਨੰਬਰ ਇੱਕ ਦੇ ਵਿੱਚ ਆਂਦੀ ਹੈ। ਅਸੀਂ ਪਿੱਛੇ ਪੰਚਾਇਤੀ ਜ਼ਮੀਨ ਹੈਗੀ, ਤੇ ਮੈਨੂੰ ਧਿਆਨ ਹੈਗਾ ਕੋਈ ਡੇਢ ਦੋ ਮਹੀਨੇ ਪਹਿਲਾਂ ਅਸੀਂ ਸਫੇਦੇ ਵੱਢੇ ਗਏ ਸੀ ਸਾਡੇ ਪੰਚਾਇਤੀ ਜ਼ਮੀਨ ਚੋਂ, ਕੋਈ ਹਜ਼ਾਰ ਡੇਢ ਹਜ਼ਾਰ ਰੁਪਏ, ਅਹ, ਡੇਢ ਹਜ਼ਾਰ ਦੇ ਕਰੀਬ ਸਫੇਦਾ।
ਇਹ ਮਤਲਬ ਇਹ ਪੰਚਾਇਤੀ ਜ਼ਮੀਨ ਹੈ? ਮਤਲਬ ਆਪ ਵਢਾਏ ਜਾਂ ਚੋਰੀ ਵੱਢਦੇ?
ਚੋਰੀ ਵੱਢੇ ਕਿਸੇ ਨੇ, ਨਾਲ ਮਾਲਕਾਂ ਦੀ ਕੋਈ ਜ਼ਮੀਨ ਵਗੈਰਾ ਲੱਗਦੀ, ਤੇ ਅਸੀਂ ਫਿਰ ਉਹ ਨਿਸ਼ਾਨਦੇਹੀ ਕਰਾਈ ਸਾਰੀ, ਕੋਈ ਡੇਢ ਕੁ ਮਹੀਨਾ ਪਹਿਲਾਂ ਦੀ ਗੱਲ ਹੋਣੀ ਹੈ।
ਅੱਛਾ, ਹਾਂ ਹਾਂ।
ਤੇ ਸਾਨੂੰ ਇਹ ਵੀ ਯਾਦ ਹੈਗਾ ਕਿ ਇਹ ਖਸਰਾ ਨੰਬਰ ਇੱਕ ਦੇ ਵਿੱਚ ਇਹ ਜ਼ਮੀਨ ਪੈਂਦੀ ਹੈ ਤੇ ਜਿਹਦੀ ਹੁਣ ਇਲੀਗਲ ਮਾਈਨਿੰਗ ਹੋ ਰਹੀ ਹੈ ਕੋਈ ਪੰਦਰਾਂ ਵੀਹ ਦਿਨਾਂ ਤੋਂ।
ਇੱਥੇ ਕੋਈ ਖੱਡ ਖੁੱਡ ਕੁਛ ਨਹੀਂ? ਨਿਲਾਮ ਕੀਤੀ ਹੈ ਕੋਈ ਸਰਕਾਰ ਨੇ, ਬੋਲੀ ਕੀਤੀ ਹੈ?
ਨਹੀਂ ਨਹੀਂ ਨਹੀਂ
ਕਿਉਂਕਿ ਭਗਵੰਤ ਮਾਨ ਰੌਲਾ ਪਾਉਂਦਾ ਨਾ ਤੇ ਮੁਫਤ ਰੇਤਾ ਮਿਲੂ ਕੁਛ।
ਨਹੀਂ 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 ਸਾਡੇ ਸਰਪੰਚ ਸਾਹਿਬ ਵੀ ਸਾਡੇ ਨਾਲ ਵਿਜ਼ਿਟ ਕੀਤੇ, ਪਿੰਡ ਦੇ ਬੰਦੇ ਵੀ ਸਾਡੇ ਨਾਲ ਸੀਗੇ ਤੇ ਜੇਈ ਸਾਹਿਬ ਵੀ ਆਏ ਆ ਸਾਡੇ।
ਜੇਈ ਕਿਹੜੇ ਆਏ ਇੱਥੇ?
ਜੇਈ ਦਾ ਨਾਂ ਸੀਗਾ ਦੀਪਕ ਛਾਬੜਾ।
ਦੀ ਦੀਪਕ ਛਾਬੜਾ ਜਿਹੜਾ ਦਸੂਹੇ ਤੋਂ ਜੇਈ ਹੈ ਮਾਈਨਿੰਗ।
ਦੀਪਕ ਸ਼ਾ ਹਾਂਜੀ, ਉਹਨਾਂ ਨਾਲ ਇੱਕ ਹੋਰ ਜੇਈ ਸੀਗੇ, ਫਿਰ ਥਾਣੇ ਵਾਲੇ ਵੀ ਸੀਗੇ, ਤਲਵਾੜੇ ਪੁਲਿਸ ਸਟੇਸ਼ਨ ਤੋਂ।
ਹਾਂ, ਕੀ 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 ਕਾਰਵਾਈ ਹੋਈ ਉਸ ਤੋਂ ਬਾਅਦ?
ਕਾਰਵਾਈ ਹਜੇ ਕੁਛ ਨਹੀਂ ਆਈ, ਉਹਨਾਂ ਦਾ ਵਾਪਿਸ ਕੋਲ ਨਹੀਂ ਆਇਆ।
ਉਹ ਕਹਿੰਦੇ ਲਿਖ ਕੇ ਦਿਓ ਸਾਨੂੰ,
ਅਸੀਂ ਤੁਹਾਨੂੰ
ਹਾਂਜੀ,
ਕਹਿੰਦੇ ਲਿਖ ਕੇ ਦਿਓ ਕਿ ਕਿ
ਤੇ
ਅੱਛਾ, ਮਤਲਬ ਉਹਨਾਂ ਨੂੰ ਜਾਪੀ ਨਹੀਂ ਹੈ ਵੀ ਇਹ ਪੱਟਿਆ ਹੋਇਆ ਹੈ?
ਪੱਟਿਆ ਹੋਇਆ ਅਸੀਂ ਦਿਖਾਇਆ ਉਹਨਾਂ ਨੂੰ
ਨਾ ਨਾ, ਉਹ ਕਹਿੰਦੇ ਕਹਿੰਦੇ ਤੁਸੀਂ ਲਿਖ ਕੇ ਦਿਓ ਵੀ ਕਿੰਨੇ ਪੁੱਟੀ ਗਈ।
ਹਾਂ, ਨਹੀਂ ਤੁਸੀਂ ਕਿਹਾ ਨਹੀਂ ਵੀ ਤੁਸੀਂ ਮਹਿਕਮੇ ਦੇ ਬੰਦੇ ਹੋ, ਮਹਿਕਮੇ ਨੇ
ਤੇ। ਹਾਂਜੀ
ਤੇ ਅਸੀਂ ਕਿਹਾ,
ਦੇਖਣਾ ਨਾ।
ਹਾਂਜੀ ਹਾਂਜੀ
ਉਹ ਕਹਿੰਦੇ ਕਹਿੰਦੇ ਜ਼ਮੀਨ ਜ਼ਮੀਨ ਹਿਮਾਚਲ ਦੀ ਹੈ, ਪੁਲਿਸ ਵਾਲਾ ਕਹਿੰਦਾ ਜ਼ਮੀਨ ਹਿਮਾਚਲ ਦੀ ਹੈ, ਪੰਜਾਬ ਦੀ ਹੈ
ਤੇ
ਉੱਥੇ ਦੱਸ ਰਹੇ ਹਿਮਾਚਲ ਦੀ ਹੈ, ਹਿ- ਹਿਮਾਚਲ ਦਾ ਬੰਨਾ ਉਹ ਉੱਥੇ ਲੱਗਦਾ ਜਾ ਕੇ।
ਨਹੀਂ। ਉਹ
ਅੱਛਾ,
ਹਾਂਜੀ।
ਤੇ
ਉਹ ਪੁਲਿਸ ਵਾਲਾ ਹੋਰ ਕਹਿੰਦਾ ਕਹਿੰਦਾ ਜ਼ਮੀਨ ਹਿਮਾਚਲ ਦੀ ਹੈ।
ਹਾਂ
ਕਹਿੰਦਾ ਅੱਜ ਦੇਖੋ, ਮੈਂ ਕਿਹਾ ਤੁਸੀਂ ਤੁਸੀਂ ਲੱਠਾ ਲੈ ਕੇ ਆਏ ਹੋ ਕਿ ਤੁਸੀਂ ਦੱਸਿਆ ਹਿਮਾਚਲ ਦੀ ਹੈ।
ਹਾਂ, ਇਹ ਹੈ ਜ਼ਮੀਨੀ ਹਕੀਕਤ, ਦੱਸ ਰਹੇ ਤੁਹਾਡੇ ਸਾਹਮਣੇ ਪਿੰਡ ਦੇ ਬਾਸ਼ਿੰਦੇ ਹੈ।
ਹਾਂਜੀ, ਖਸਰਾ ਨੰਬਰ ਮੈਂ ਕਹਿ ਰਿਹਾ, ਮਤਲਬ ਮੈਨੂੰ ਬਿਲਕੁਲ ਯਾਦ ਹੈਗਾ, ਮੈਂ ਨਿਸ਼ਾਨਦੇਹੀ ਦੇ ਵਿੱਚ ਪੂਰਾ ਦਿਨ ਇਹਨਾਂ ਦੇ ਨਾਲ ਰਿਹਾ, ਕੱਚੀਆਂ ਬੁਰਜੀਆਂ ਵੀ ਅਸੀਂ ਲਾਈਆਂ ਨੇ ਇੱਥੇ।
ਹਾਂ ਹੂੰ
ਤੇ ਖਸਰਾ ਨੰਬਰ ਇੱਕ 'ਚ ਪੈਂਦੀ ਹੈ ਪੰਚਾਇਤੀ ਜ਼ਮੀਨ। ਸਰਪੰਚ ਸਾਹਿਬ ਵੀ ਸਾਡੇ ਨਾਲ ਆਏ ਦੋ ਤਿੰਨ ਵਾਰ ਇੱਥੇ ਕਿ ਨਹੀਂ ਕੋਈ ਵੀ ਸੁਣਵਾਈ ਹੈਗੀ ਸਾਡੀ।
ਹਾਂ, ਇਹ ਹੈ ਭਗਵੰਤ ਮਾਨ ਜੀ ਅਸਲੀਅਤ। ਜ਼ਮੀਨੀ ਸਤਰ ਦੇ ਉੱਪਰ ਦੇਖੋ, ਇੱਥੋਂ ਦੇ ਵਿਧਾਇਕ ਕਰਮਵੀਰ ਘੁੰਮਣ ਹੁਣੀ ਜਿਹੜਾ ਨਾਂ ਲੈਂਦੇ ਰਹੇ ਆ ਲਗਾਤਾਰ ਵੀ ਅਸੀਂ ਗੈਰ ਕਾਨੂੰਨੀ ਮਾਈਨਿੰਗ ਨੂੰ ਬੰਦ ਕਰਾਵਾਂਗੇ, ਕੀ ਕਿ ਇਹ ਬੰਦ ਨਹੀਂ ਹੋ ਸਕਦੀ? ਕਿੰਨੇ ਕੁ ਪੈਸੇ ਦਾ ਲਾਲਚ ਪੈ ਗਿਆ ਹੈ? ਗਰੀਬੀ ਦੇ ਨਾਲ ਲੋਕ ਗੁਜ਼ਾਰਾ ਕਰ ਰਹੇ ਆ, ਉਸ ਗੁਜ਼ਾਰੇ ਦੇ ਵਿੱਚੋਂ ਵੀ ਅਸੀਂ ਦੇਖੀਏ ਵੀ ਇਲਾਕਾ ਬਿਲਕੁਲ ਤਬਾਹ ਹੋ ਲੱਗ ਪਿਆ। ਇੱਥੇ ਰਹਿਣ ਵੀ ਦੇਣਾ ਕਿਸੇ ਨੂੰ ਕਿ ਨਹੀਂ? ਅਸੀਂ ਨੁਮਾਇੰਦਗੀ ਲੈਂਦੇ ਆ ਲੋਕਾਂ ਦੀ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਤੁਸੀਂ ਗੱਲ ਸੁਣ ਲਈ ਹੈ ਵੀ ਉਹ ਕਹਿੰਦੇ ਵੀ ਹਾਂ ਵੀ ਇਲਾਕਾ ਹੁਣ ਜਿਹੜੇ ਮਹਿਕਮੇ ਦੇ ਅਧਿਕਾਰੀ ਬਾੜੀ ਕੀ ਕਹਿ ਲਈਏ ਵੀ ਖੇਤ ਨੂੰ ਖਾਣ ਵਾਲਾ ਹਾਲ ਹੈ, ਉਹਨੀ ਰਾਖੀ ਕਰਨੀ ਨਾ ਮਹਿਕਮੇ ਦੇ ਅਧਿਕਾਰੀ ਨੇ ਜਿਹਦੇ ਕੋਲ ਖੇਤਰ ਹੈ ਮਾਈਨਿੰਗ ਦਾ, ਵੀ ਮੇਰੇ ਇਲਾਕੇ ਦੀ ਕਿਤੇ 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 ਧੱਕੇ ਦੇ ਨਾਲ ਕੋਈ ਜ਼ਮੀਨ ਤਾਂ ਨਹੀਂ ਪੱਟੀ ਜਾ ਰਹੀ ਹੈ। ਸਾਡੇ ਸਾਹਮਣੇ ਆ ਕਿੱਲਿਆਂ ਦੇ ਕਿੱਲੇ, ਇਹ ਪੰਜਾਹ ਸੱਠ ਕਿੱਲੇ ਦਾ ਟੱਕ ਹੈ ਸਵਾਂ ਦਰਿਆ ਦੇ ਵਿੱਚੋਂ ਵਿੱਚ ਹੀ, ਤੇ ਜਿਹਦੇ ਵਿੱਚੋਂ ਇਹ ਭਲਾੜ ਦਾ ਖਸਰਾ ਨੰਬਰ ਇੱਕ ਜਿਹੜਾ ਪੰਚਾਇਤ ਦੀ ਜ਼ਮੀਨ ਹੈ ਪੱਟ ਲਿਆ।
ਹਾਂਜੀ,
ਹੁਣ ਕੌਣ ਬੇਲੀ ਵਾਰਸ ਹੈ ਪੰਜਾਬ ਦੇ ਸਾਡੇ ਇਹਨਾਂ ਕੰਢੀ ਦੇ ਪਿੰਡਾਂ ਦਾ? ਤੁਹਾਡੇ ਸਾਹਮਣੇ ਤਸਵੀਰਾਂ ਹੈ। ਇਹ ਮਨੋਜ ਹੁਣਾਂ ਨੇ ਸਾਡੇ ਨਾਲ ਪਿਛਲੇ ਦਿਨਾਂ ਸੰਪਰਕ ਕੀਤਾ ਵੀ ਇੱਥੇ ਸਾਡੇ ਮਾਈਨਿੰਗ ਚੱਲਦੀ ਪਈ ਹੈ ਤੇ ਅਸੀਂ ਲਗਾਤਾਰ ਜਿੱਥੇ ਲੜਦੇ ਪਏ ਆ ਉੱਥੇ ਆਵਾਜ਼ ਵੀ ਬੁਲੰਦ ਕਰਦੇ ਪਏ ਆ। ਪਰ ਤੁਹਾਨੂੰ ਇਹ ਦੱਸਣਾ ਚਾਹੁੰਦੇ ਇਸ ਇਲਾਕੇ ਦੇ ਬਸ਼ਿੰਦਿਆਂ ਨੂੰ, ਜੇ ਤੁਸੀਂ ਲੜੇ ਨਹੀਂ ਗੈਰ ਕਾਨੂੰਨੀ ਮਾਈਨਿੰਗ ਦੇ ਵਿਰੁੱਧ, ਇਹ ਪੱਥਰ ਮਾਫੀਆ, ਇਹ ਕ੍ਰਸ਼ਰ ਮਾਫੀਆ ਤੇ ਨਾਲ ਇਹਨਾਂ ਦੇ ਨਾਲ ਜਿਹੜੀ ਇਹਨਾਂ ਦੀ ਜੁੰਡਲੀ ਹੈ, ਚਾਹੇ ਉਹ ਸਰਕਾਰ ਦੇ ਨੁਮਾਇੰਦੇ ਹੈ ਚਾਹੇ ਬਿਊਰੋਕ੍ਰੇਸੀ ਦੇ, ਉਹਨਾਂ ਨੇ ਤੁਹਾਡੀਆਂ ਲਾਸ਼ਾਂ ਦੇ ਉੱਪਰ ਆਪਣੀਆਂ ਰੋਟੀਆਂ ਸੇਕਣੀਆਂ ਹੈ, ਇਹ ਇਲਾਕਾ ਪੁੱਟ ਕੇ ਤਬਾਹ ਕਰ ਦੇਣਾ ਹੈ। ਕੱਲ ਨੂੰ ਜਦੋਂ ਬਾਰਿਸ਼ਾਂ ਹੋਣੀਆਂ ਤੇ ਸਾਡੇ ਘਰ, ਸਾਡੀਆਂ ਸੜਕਾਂ ਸਾਰੀਆਂ ਤਬਾਹ ਹੋ ਜਾਣੀਆਂ, ਇੱਥੇ ਰਹਿਣ ਲਾਇਕ ਵੀ ਕੁਝ ਨਹੀਂ ਰਹਿਣਾ। ਇਹੀ ਜਿਹੜਾ ਸਾਡਾ ਪੂਰੇ ਪੰਜਾਬ ਨੂੰ ਸਾਹ ਦਿੰਦਾ ਹੈ ਸਾਡਾ ਇਹ ਖੇਤਰ ਸ਼ਿਵਾਲਿਕ ਦੀ ਪਹਾੜੀਆਂ।
ਇਹ ਇਲਾਕਾ ਸਰ ਹੈਗਾ ਬੜਾ ਸੈਂਸਿਟਿਵ ਇਲਾਕਾ ਹੈਗਾ। ਉੱਤੇ ਸਾਡੇ ਪਹਾੜ ਪੈਂਦੇ ਆ, ਨੀਚੇ ਤੁਹਾਨੂੰ ਪਤਾ ਡੈਮ ਹੈਗਾ, ਅਸੀਂ ਵਿੱਚ ਆਉਂਦੇ ਆ ਇਹਨਾਂ ਦੇ ਵਿੱਚ।
ਹੂੰ ਦਰਿਆ ਬੰਦਾ ਬਿਲਕੁਲ
ਤੇ ਕ੍ਰੈਸ਼ਰ ਦਿਨੋਂ ਦਿਨ ਦਿਨੋਂ ਦਿਨ ਵੱਧਦੇ ਜਾਂਦੇ ਪਏ ਆ।
ਵੱਧਦੇ ਜਾ ਰਹੇ ਆ।
ਤੇ ਜੇ ਕ੍ਰੈਸ਼ਰਾਂ ਦੀ ਤਾਦਾਦ ਇਦਾਂ ਹੀ ਵੱਧਦੀ ਰਹੀ ਤੇ ਸਾਡੇ ਲੋਕਾਂ ਨੂੰ ਕੈਂਸਰ ਦੀ ਬਿਮਾਰੀ, ਭਿਆਨਕ ਬਿਮਾਰੀਆਂ ਨਾਲ ਹੀ ਮਰ ਜਾਣਗੇ। ਆ ਨਾਲ ਹੀ ਪਿੰਡ ਪੈਂਦਾ, ਕ੍ਰੈਸ਼ਰ ਅੱਧਾ ਕਿਲੋਮੀਟਰ ਵੀ ਇਹਨਾਂ ਤੋਂ ਦੂਰ ਨਹੀਂ ਹੈਗੇ।
ਹੂੰ
ਰਾਤ ਨੂੰ ਇਹਨਾਂ ਨੂੰ ਪੁੱਛੋ ਕਿ ਤੁਹਾਨੂੰ ਨੀਂਦ ਆਉਂਦੀ ਹੈ? ਕਿਸੇ ਵੀ ਸਰਪੰਚ ਨੂੰ, ਕਿਸੇ ਵੀ ਬੰਦੇ ਨੂੰ ਪੁੱਛੋ, ਪੜ੍ਹੇ ਲਿਖੇ ਹੋਏ ਅੱਛੇ ਤੋਂ ਅੱਛੇ ਇਨਸਾਨ ਇੱਥੇ ਹੈਗੇ।
ਹੂੰ ਹੂੰ
ਕੁਛ ਬੰਦਿਆਂ ਨਾਲ ਇਦਾਂ ਧੋਖਾ ਹੋਇਆ ਕਿ ਕੋਈ ਦਸੂਹੇ ਤੋਂ, ਕੋਈ ਮੁਕੇਰੀਆਂ ਤੋਂ ਰਹਿਣ ਵਾਸਤੇ ਇੱਥੇ ਆਏ ਕਿ ਅਸੀਂ ਪੀਸਫੁਲ ਏਰੀਏ ਦੇ ਵਿੱਚ ਰਹਿਣਾ।
ਠੀਕ ਹੈ।
ਲੱਖਾਂ ਕਰੋੜਾਂ ਰੁਪਇਆਂ ਦਾ ਹੀ ਉਹਨਾਂ ਨੇ ਇੱਥੇ ਕੋਠੀਆਂ ਬਣਾਈਆਂ ਆ ਕੇ।
ਹੂੰ
ਉਹਨਾਂ ਨਾਲ ਦੇਖੋ ਕਿ ਕਿੰਨਾ ਵੱਡਾ ਧੋਖਾ ਹੋਇਆ ਕਿ ਹੁਣ ਇੱਥੇ ਕ੍ਰੈਸ਼ਰ ਦਿਨੋਂ ਦਿਨ ਦਿਨੋਂ ਦਿਨ ਵਧੀ ਜਾਂਦੇ ਪਏ ਆ।
ਹੂੰ
ਤੇ ਇਹ ਕਿੰਨਾ ਵੱਡਾ ਚੈਲੰਜ ਹੈਗਾ ਸਾਡੇ ਵਾਸਤੇ, ਸਾਡਾ ਖੁਦ ਇੱਥੇ ਰਹਿਣਾ ਬਹੁਤ ਮੁਸ਼ਕਲ ਹੋ ਜਾਣਾ।
ਇਹ ਹੈ, ਇਹ ਬੜੀ ਵੱਡੀ ਗੱਲ ਦੱਸੀ ਹੈ ਇਹਨਾਂ ਨੇ ਵੀ ਇਕੋਲੋਜੀਕਲੀ ਇਹ ਸੈਂਸਿਟਿਵ ਏਰੀਆ, ਥੱਲੇ ਦਰਿਆ ਹੈ।
ਤੇ ਹਾਂਜੀ, ਇੱਕ ਮੇਰੇ ਪਿੰਡ ਦੇ ਆਰਮੀ ਤੋਂ ਹੁਣ ਛੁੱਟੀ ਆਏ ਹੋਏ ਮੁੰਡਾ ਇੱਕ, ਆਰਮੀ ਦੀ ਉਹ ਸੇਵਾ ਨਿਭਾਉਂਦੇ ਪਏ ਆ।
ਜੀ। ਹੂੰ
ਪਿੱਛੇ ਉਹ ਰੋਡ ਤੇ ਖੜੇ ਸੀਗੇ ਮੋਟਰਸਾਈਕਲ ਦੇ ਨਾਲ, ਕ੍ਰੈਸ਼ਰ ਨੇ ਇੰਨਾ ਜ਼ੋਰ ਤੇ ਕੱਟ ਮਾਰਿਆ, ਮੁੰਡੇ ਦੀ ਉਂਗਲ ਤੋੜਤੀ ਹੈ। ਜੇ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਮੈਂ ਕਰਾ ਦੇਣਾ।
ਹੂੰ ਠੀਕ ਹੈ।
ਤੇ ਤੁਸੀਂ ਉਹ ਸਟੇਡੀਅਮ 'ਚ ਮੁੰਡਾ ਹੁਣ ਉੱਥੇ ਬੈਠੇ ਹੋਣੇ ਆ, ਗੱਲਾਂ ਬਾਤਾਂ ਕਰਦੇ, ਕੋਈ ਕੋਈ ਆਵਾਜ਼ ਚੱਕਣ ਵਾਲਾ ਹੈ ਹੀ ਨਹੀਂ।
ਹੂੰ ਹੈ ਹੀ ਨਹੀਂ।
ਮੈਂ ਆਪ ਦਾ ਸਪੋਰਟਰ ਹੈਗਾ, ਬੜਾ ਅੱਛਾ ਸਪੋਰਟਰ।
ਹੂੰ
ਸਾਨੂੰ ਕਿਸੇ ਪੋਲਿਟਿਕਸ ਨਾਲ ਕੁਝ ਲੈਣਾ ਦੇਣਾ ਨਹੀਂ ਬਿਲਕੁਲ ਵੀ।
ਹੂੰ
ਸਾਡੇ ਸਾਰਿਆਂ ਨਾਲ ਬੜੇ ਅੱਛੇ ਸਬੰਧ ਹੈਗੇ, ਜਿੰਨੇ ਵੀ ਆਪ ਦੇ ਸਪੋਰਟਰ ਹੈ, ਮੈਂ ਲਗਾਤਾਰ ਨਾਲ ਅੱਛੇ ਤੋਂ ਅੱਛੇ ਬੰਦੇ ਹੈਗੇ, ਲੇਕਿਨ ਸਾਨੂੰ ਪੋਲਿਟਿਕਸ ਨਾਲ ਕੋਈ ਲੈਣਾ ਦੇਣਾ ਨਹੀਂ। ਸਾਨੂੰ ਜ਼ਮੀਨ ਦਾ ਜਿਹੜਾ ਮਸਲਾ, ਸਾਡੀ ਜ਼ਮੀਨ ਮਤਲਬ ਪੱਟੀ ਹੈ ਤੇ ਸਾਨੂੰ ਉਹ ਦਰਦ ਹੈਗਾ।
ਹੂੰ
ਸਾਨੂੰ ਕਿਸੇ ਵੀ ਪਾਰਟੀ ਨਾਲ, ਕਿਸੇ ਨਾਲ, ਜਿਹੜਾ ਅੱਛਾ ਕੰਮ ਕਰੇਗਾ ਅਸੀਂ ਉਹਦੇ ਨਾਲ ਹੀ ਹੋਵਾਂਗੇ।
ਅ, ਇਹ ਹੁਣ ਸਾਰੀ ਗੱਲ ਉਹਨਾਂ ਨੇ ਸਾਂਝੀ ਕਰਤੀ ਹੈ ਤੁਹਾਡੇ ਨਾਲ। ਇਕੋਲੋਜੀਕਲੀ ਸੈਂਸਿਟਿਵ ਏਰੀਆ ਹੈ। ਮਾਈਨਿੰਗ ਪਾਲਿਸੀ ਜਿਹੜੀ ਮਿਨਰਲ ਮਾਈਨਿੰਗ ਪਾਲਿਸੀ ਉੱਨੀ ਸੌ ਸਤਾਹਠ ਦੇ ਵਿੱਚ ਬਣੀ ਹੈ, ਉਹ ਕਹਿੰਦੀ ਹੈ ਵੀ ਜਿਹੜੇ ਇਕੋਲੋਜੀਕਲੀ ਸੈਂਸਿਟਿਵ ਏਰੀਆ ਹੈ, ਉੱਥੇ ਇੱਕ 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 ਸੂਤ ਭਰ ਵੀ ਕਹਿ ਲਈਏ, ਇੱਕ ਇੱਕ ਸੈਂਟੀਮੀਟਰ ਤੱਕ ਵੀ ਜਿਹੜਾ ਹੈ ਮਿੱਟੀ ਪੱਥਰ ਨਹੀਂ ਚੁੱਕਿਆ ਜਾ ਸਕਦਾ। ਬੜੀ ਵੱਡੀ ਗੱਲ ਕੀਤੀ ਹੈ, ਸ਼ਾਇਦ ਮੈਂ ਵੀ ਨਹੀਂ ਬੋਲ ਸਕਿਆ। ਥੱਲੇ ਪੌਂਗ ਡੈਮ ਹੈ ਸਾਡੇ, ਉੱਪਰ ਸਾਡੇ ਪਹਾੜ ਹੈ ਤੇ ਇਹ ਸਵਾਂ ਦਰਿਆ ਜਿਹਨੂੰ ਸੌ ਸੌ ਫੁੱਟ ਤੱਕ ਪੱਟਿਆ ਜਾ ਰਿਹਾ ਹੈ। ਤੇ ਜੇ ਇਦਾਂ ਹੀ ਚੱਲਦਾ ਰਿਹਾ ਤੇ ਮੈਨੂੰ ਲੱਗਦਾ ਵੀ ਇਹ ਇਲਾਕੇ ਦੇ ਵਿੱਚ ਜਿਹੜੀ ਬਸੋ ਹੈ ਪੰਜਾਹ ਸੱਠ ਹਜ਼ਾਰ।